ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Jachak Kavi Kutia 'ਚ ਤੁਸੀਂ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅਪਾਰ ਬਖਸ਼ਿਸ਼ਾਂ, ਇਸ ਕੁਟੀਆ ਦੇ ਵਿੱਚ ਬੈਠ ਕੇ ਉਹਨਾਂ ਨੇ ਜੋ ਕਵਿਤਾਵਾਂ ਦੀ ਬਖਸ਼ਿਸ਼ ਕੀਤੀ ਹੈ, ਉਹ ਇਸ ਕੰਪਿਊਟਰ ਤੇ ਤਕਰੀਬਨ ਹਰ ਰੋਜ਼ ਮੈਂ ਬੈਠ ਕੇ ਕਰਦਾ ਹਾਂ। ਦਸ਼ਮੇਸ਼ ਪਿਤਾ ਜਿੱਥੇ ਪੌਂਟਾ ਸਾਹਿਬ ਵਿਖੇ ਉਹਨਾਂ ਨੇ ਕਵੀਆਂ ਤੇ ਬਖਸ਼ਿਸ਼ਾਂ ਕੀਤੀਆਂ, ਉਹਨਾਂ ਨੂੰ ਮਾਣ ਸਨਮਾਨ ਦਿੱਤੇ, ਤੇ ਅੱਜ ਵੀ ਮੈਂ ਮਹਿਸੂਸ ਕਰਦਾ ਹਾਂ ਕਿ ਮੇਰੀ ਕਲਮ ਤੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਹੈ। ਤੇ ਪਿਛਲੇ ਸਮੇਂ ਦੇ ਵਿੱਚ ਹੁਣ ਤੱਕ ਗਿਆਰਾਂ ਪੁਸਤਕਾਂ ਦਾਸ ਤੋਂ ਪਾਤਸ਼ਾਹ ਨੇ ਆਪ ਸਿਰ ਤੇ ਛੜੀ ਰੱਖ ਕੇ ਇਹ ਸੇਵਾ ਲਈ ਹੈ। ਇਹਨਾਂ ਕਵਿਤਾਵਾਂ ਦੇ ਵਿੱਚ ਧਾਰਮਿਕ ਕਵਿਤਾਵਾਂ ਵੀ ਹਨ, ਸਮਾਜਿਕ ਕਵਿਤਾਵਾਂ ਵੀ ਹਨ, ਵਿਦਿਅਕ ਕਵਿਤਾਵਾਂ ਵੀ ਹਨ ਤੇ ਹੋਰ ਸਾਰੇ ਵਿਸ਼ਿਆਂ ਦੇ ਨਾਲ, ਖਾਸ ਤੌਰ ਤੇ ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਕਵਿਤਾਵਾਂ ਵੀ ਹਨ। ਮਾਣ ਇੰਨਾ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ ਕਿ ਜਦੋਂ ਵੀ ਕੋਈ ਯੂ ਐਨ ਓ ਡੇ ਹੁੰਦਾ, ਕੋਈ ਨੈਸ਼ਨਲ ਡੇ ਹੁੰਦਾ, ਕੋਈ ਸਿੱਖ ਡੇ ਹੁੰਦਾ, ਉਸੇ ਦਿਨ ਹੀ ਮੇਰੀ ਉਸੇ ਵਿਸ਼ੇ ਤੇ ਕਵਿਤਾ ਸਾਰੀ ਦੁਨੀਆ ਦੇ ਵਿੱਚ WhatsApp, Facebook, Twitter, Instagram, website, YouTube ਰਾਹੀਂ ਅਤੇ ਹੋਰ ਜੋ ਸੋਸ਼ਲ ਮੀਡੀਆ ਹੈ ਉਸ ਰਾਹੀਂ ਘੱਟ ਤੋਂ ਘੱਟ ਦਸ ਲੱਖ ਲੋਕਾਂ ਕੋਲ ਇਹ ਮੇਰੀ ਕਵਿਤਾ ਪਹੁੰਚ ਜਾਂਦੀ ਹੈ। ਮੈਨੂੰ ਮਾਣ ਹੈ ਕਿ ਜਿਹੜੀਆਂ ਕਵਿਤਾਵਾਂ ਮੈਂ ਲਿਖਦਾ ਹਾਂ, ਜਿਹੜੀਆਂ ਕਵਿਤਾਵਾਂ ਮੈਂ ਸੋਸ਼ਲ ਮੀਡੀਆ ਤੇ ਅਪਲੋਡ ਕਰਦਾ ਹਾਂ, ਉਹ ਕਵਿਤਾਵਾਂ ਨੂੰ ਪੜ੍ਹ ਕੇ ਜਿੱਥੇ ਸਰੋਤੇ ਆਨੰਦ ਮਾਣਦੇ ਹਨ, ਉੱਥੇ ਜਿਹੜੇ ਵਿਦਿਆਰਥੀ ਜਿਹੜੇ ਮੁਕਾਬਲਿਆਂ ਦੇ ਵਿੱਚ ਸ਼ਾਮਲ ਹੁੰਦੇ ਹਨ, Kavi ਦਰਬਾਰਾਂ 'ਚ ਸ਼ਾਮਲ ਹੁੰਦੇ ਹਨ, ਉਹ ਵੀ ਮੇਰੀਆਂ ਕਵਿਤਾਵਾਂ ਨੂੰ ਬੜੀ ਰੀਝ ਦੇ ਨਾਲ ਯਾਦ ਕਰਕੇ ਸਟੇਜਾਂ ਤੇ ਸੁਣਾਉਂਦੇ ਹਨ ਤੇ ਬੜੇ ਮਾਣ ਸਨਮਾਨ ਪ੍ਰਾਪਤ ਕਰਦੇ ਹਨ। ਮੈਨੂੰ ਬਹੁਤ ਵੱਡੀਆਂ ਅਸੀਸਾਂ ਉਹਨਾਂ ਤੋਂ ਤੇ ਉਹਨਾਂ ਦੇ ਮਾਪਿਆਂ ਤੋਂ, ਉਹਨਾਂ ਦੇ ਅਧਿਆਪਕਾਂ ਤੋਂ ਮਿਲਦੀਆਂ ਰਹਿੰਦੀਆਂ ਹਨ। ਇਹ ਕਲਮ ਦਾ ਸਫ਼ਰ ਘੱਟ ਤੋਂ ਘੱਟ ਤੀਹ ਪੈਂਤੀ ਸਾਲ ਦਾ ਸਫ਼ਰ ਹੈ ਤੇ ਇਸ ਸਫ਼ਰ ਦੇ ਨਾਲ ਦੇ ਨਾਲ ਗ੍ਰਸਤੀ ਜੀਵਨ ਵੀ ਚੱਲਦਾ ਰਿਹਾ। ਇਸ ਸਫ਼ਰ ਦੇ ਨਾਲ ਨਾਲ ਮੇਰੇ ਜੀਵਨ ਦੇ ਵਿੱਚ ਜੋ ਆਰਮੀ ਦੇ ਵਿੱਚ ਸਰਵਿਸ ਸੀ, ਉਹ ਵੀ ਚੱਲਦੀ ਰਹੀ। ਤੇ ਮੈਨੂੰ ਮਾਣ ਹੈ ਕਿ ਪੰਜੇ ਤਖਤ ਸਾਹਿਬਾਨ ਤੇ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ, ਗੁਰਦੁਆਰਾ ਪਾਤਸ਼ਾਹੀ ਦਸਵੀਂ ਪੌਂਟਾ ਸਾਹਿਬ ਤੇ ਸ਼੍ਰੋਮਣੀ ਕਮੇਟੀ ਵੱਲੋਂ ਜਿੰਨੀਆਂ ਵੀ ਹੁਣ ਤੱਕ ਸ਼ਤਾਬਦੀਆਂ ਮਨਾਈਆਂ ਗਈਆਂ ਨੇ ਸਮੇਂ-ਸਮੇਂ ਤੇ, ਉਹਨਾਂ ਦੇ ਵਿੱਚ ਦਾਸ ਨੇ ਭਾਗ ਵੀ ਲਿਆ ਤੇ ਕਈ ਸ਼ਤਾਬਦੀਆਂ ਦੇ ਵਿੱਚ ਦਾਸ ਨੂੰ ਸਟੇਜ ਸਕੱਤਰ ਵੱਲੋਂ ਵੀ ਬੜੀ ਵੱਡੀ ਸੇਵਾ ਜਿਹੜੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਮਿਲਦੀ ਰਹੀ ਹੈ।
ਦਾਸ ਨੇ ਦੁਨਿਆਵੀ ਤੌਰ ਤੇ ਪੀ ਐਚ ਡੀ ਕੀਤੀ ਹੈ ਔਰ ਗੋਲਡ ਮੈਡਲ ਮਿਲਿਆ ਹੈ। ਭਾਈ ਸੰਤੋਖ ਸਿੰਘ ਜੀ ਦੇ ਰਚੇ ਸੂਰਜ ਪ੍ਰਕਾਸ਼ ਗ੍ਰੰਥ ਤੇ ਪੀ ਐਚ ਡੀ ਕਰਨ ਕਰਕੇ ਮੇਰੀ ਕਵਿਤਾ ਦਾ ਦਾਇਰਾ ਬਹੁਤ ਵਿਸ਼ਾਲ ਹੋਇਆ। ਪਾਤਸ਼ਾਹ ਦੀ ਰਹਿਮਤ ਦੇ ਨਾਲ ਕਈ ਗੋਲਡ ਮੈਡਲ ਮਿਲੇ, ਕਈ ਮਾਣ ਸਨਮਾਨ ਮਿਲੇ, ਕਈ ਤਗਮੇ ਮਿਲੇ ਤੇ ਇਸ ਕਮਰੇ ਦੇ ਅੰਦਰ ਸੈਂਕੜੇ ਹੀ, ਹਜ਼ਾਰਾਂ ਹੀ ਉਹ ਜਿਹੜੇ ਸਨਮਾਨ ਚਿੰਨ੍ਹ ਨੇ, ਉਹਨਾਂ ਦਾ ਇੱਕ ਜੋ ਪ੍ਰਤੱਖ ਦਿਖਾਈ ਦੇ ਰਿਹਾ ਦੁਨੀਆ ਨੂੰ, ਤੋ ਇਸ ਲਈ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਪਾਤਸ਼ਾਹ ਦੀ ਰਹਿਮਤ ਦੇ ਨਾਲ ਜਾਂ ਉਹਦੇ ਹੁਕਮ ਅਨੁਸਾਰ, ਉਹਦੀ ਖੇਡ ਅਨੁਸਾਰ, ਉਹਦੇ ਭਾਣੇ ਅਨੁਸਾਰ, ਉਹਦੀ ਰਜ਼ਾ ਅਨੁਸਾਰ ਦੋ ਹਜ਼ਾਰ ਛੇ ਦੇ ਵਿੱਚ ਮੇਰਾ ਵੱਡਾ ਬੇਟਾ ਚੜ੍ਹਾਈ ਕਰ ਗਿਆ। ਉਸ ਦੇ ਨਾਂ ਤੇ ਪਰਮਦੀਪ ਸਿੰਘ ਦੀਪ ਵੈਲਫੇਅਰ ਸੁਸਾਇਟੀ ਬਣਾ ਕੇ ਦਾਸ ਨੇ ਆਪਣੇ ਸਾਥੀਆਂ ਦੇ ਨਾਲ ਹੁਣ ਤੱਕ ਕਿੰਨੇ ਹੀ ਬਵੰਜਾ ਕਵੀਆਂ ਦੇ ਤੇ ਇਸ ਤੋਂ ਵੱਧ ਕਵੀਆਂ ਦੇ Kavi Darbar ਬਹੁਤ ਹੀ ਪਵਿੱਤਰ ਧਾਰਮਿਕ ਸਥਾਨਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਤੇ ਹੋਰ ਸਥਾਨਾਂ ਤੇ ਕਰਵਾਏ ਤੇ ਪਰਮਦੀਪ ਸਿੰਘ ਦੀਪ ਯਾਦਗਾਰੀ ਵੈਲਫੇਅਰ ਸੁਸਾਇਟੀ ਵੱਲੋਂ ਹੁਣ ਤੱਕ ਤਿੰਨ ਸੌ ਤੋਂ ਵੱਧ ਕਵੀਆਂ ਨੂੰ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਹਰ ਸਾਲ ਹੀ ਪਰਮਦੀਪ ਸਿੰਘ ਦੀਪ ਸੁਸਾਇਟੀ ਵੱਲੋਂ ਇੱਕ ਵੱਡਾ ਸਮਾਗਮ ਕਰਕੇ ਉਸ ਵਿੱਚ ਕਾਰਜਸ਼ਾਲਾ ਵੀ ਲਗਾਈ ਜਾਂਦੀ ਹੈ, ਜਿਸ ਵਿੱਚ ਉੱਭਰਦੇ ਕਵੀਆਂ ਨੂੰ, ਨੌਜਵਾਨਾਂ ਨੂੰ ਕਵਿਤਾ ਦੇ ਗੁਰ ਦੱਸੇ ਜਾਂਦੇ ਹਨ, ਕਵਿਤਾ ਦੀਆਂ ਬਰੀਕੀਆਂ ਦੱਸੀਆਂ ਜਾਂਦੀਆਂ ਹਨ, ਅਲੰਕਾਰ, ਬਿੰਬ, ਰਸ, ਇਹਨਾਂ ਬਾਰੇ ਵਿਦਵਾਨ ਲੋਕ ਚਾਨਣਾ ਪਾਉਂਦੇ ਹਨ। ਇਸ ਦੇ ਨਾਲ ਨਾਲ ਪਿਛਲੇ ਚਾਲੀ ਕੁ ਸਾਲਾਂ ਤੋਂ ਦਾਸ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਐਡੀਸ਼ਨਲ ਚੀਫ ਸੈਕਟਰੀ ਵਜੋਂ ਸੇਵਾ ਕਰ ਰਿਹਾ ਹੈ ਤੇ ਉਸ ਸੇਵਾ ਦੇ ਵਿੱਚ ਬੜੀ ਵੱਡੀ ਸੇਵਾ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਸਿਲਵਰ ਜੁਬਲੀ ਸਮਾਗਮ ਸੀ, ਤਾਂ ਉਸ ਸਮੇਂ ਪੱਚੀ ਸਾਲਾਂ ਦਾ ਇਤਿਹਾਸ ਲਿਖਣ ਦੀ ਸੇਵਾ ਦਾਸ ਨੂੰ ਬਖਸ਼ਿਸ਼ ਹੋਈ ਸੀ। ਇਸੇ ਤਰ੍ਹਾਂ ਹੀ ਹੁਣ ਵੀਹ ਸੌ ਬਾਈ ਦੇ ਵਿੱਚ ਨਵੰਬਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਪੰਜਾਹ ਸਾਲ ਪੂਰੇ ਹੋਣ ਤੇ ਗੋਲਡਨ ਜੁਬਲੀ ਸਮਾਗਮ ਮਨਾਇਆ ਜਾ ਰਿਹਾ ਹੈ ਤੇ ਉਸ ਗੋਲਡਨ ਜੁਬਲੀ ਸਮਾਗਮ ਤੇ ਪੰਜਾਹ ਸਾਲਾਂ ਦਾ ਇਤਿਹਾਸ ਲਿਖਣ ਦੀ ਸੇਵਾ ਵੀ ਦਾਸ ਦੀ ਝੋਲੀ ਵਿੱਚ ਪਈ ਹੈ। ਉਹ ਇਸ Jachak Kavi Kutia ਦੇ ਵਿੱਚ ਬੈਠ ਕੇ ਹੀ ਇਸ ਕੰਪਿਊਟਰ ਤੇ ਇਹ ਸਾਰੇ ਕਾਰਜ ਇੱਥੋਂ ਚੱਲ ਰਹੇ ਨੇ। ਦਾਸ ਦਾ ਜਿੱਥੋਂ ਤੱਕ ਜੀਵਨ ਬਿਉਰਾ ਹੈ, ਪਾਤਸ਼ਾਹ ਨੇ ਰਹਿਮਤ ਕੀਤੀ।
ਸੋਲਾਂ ਅਪ੍ਰੈਲ ਉੱਨੀ ਸੌ ਉਨਾਹਠ ਨੂੰ ਦਾਸ ਦਾ ਜਨਮ ਪਿੰਡ ਸੋਢੀ ਨਗਰ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪਿਤਾ ਸਰਦਾਰ ਮਹਿਤਾਬ ਸਿੰਘ ਅਤੇ ਮਾਤਾ ਰਾਮ ਕੌਰ ਦੇ ਘਰ ਹੋਇਆ। ਉੱਥੋਂ ਪਿੰਡ ਤੋਂ ਹੀ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ। ਫਿਰ ਆਰ ਐਸ ਡੀ ਕਾਲਜ ਫਿਰੋਜ਼ਪੁਰ ਤੋਂ ਗ੍ਰੈਜੂਏਸ਼ਨ ਕੀਤੀ। ਗੌਰਮੈਂਟ ਕਾਲਜ ਲੁਧਿਆਣਾ ਤੋਂ ਐਮ ਏ ਇੰਗਲਿਸ਼ ਕੀਤੀ। ਇਸ ਦੇ ਨਾਲ ਹੀ ਆਰਮੀ ਦੀ ਸਰਵਿਸ ਜੁਆਇਨ ਕਰ ਲਈ ਤੇ ਜਦੋਂ ਜੋਸ਼ੀ ਮੱਠ ਮੇਰੀ ਸਰਵਿਸ ਸੀ, ਉਸ ਸਮੇਂ ਐਮ ਏ ਧਰਮ ਅਧਿਐਨ ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਜਿਸ ਵਿੱਚ ਦਾਸ ਨੇ ਯੂਨੀਵਰਸਿਟੀ ਨੂੰ ਟੋਪਰ ਕੀਤਾ, ਪਹਿਲੇ ਨੰਬਰ ਤੇ ਆਇਆ ਯੂਨੀਵਰਸਿਟੀ ਚੋਂ ਤੇ ਗੋਲਡ ਮੈਡਲ ਮਿਲਿਆ। ਉਸ ਤੋਂ ਬਾਅਦ ਪੀ ਐਚ ਡੀ ਕੀਤੀ। ਤੋ ਇਹ ਵਿਦਿਅਕ ਮੇਰਾ ਮ- ਜਿਹੜਾ ਸਫ਼ਰ ਸੀ, ਗ੍ਰਸਤੀ ਜੀਵਨ ਦੇ ਸਫ਼ਰ ਦੇ ਵਿੱਚ ਦੋ ਬੇਟੇ ਤੇ ਇੱਕ ਬੇਟੀ, ਪਰ ਗੁਰੂ ਨੇ ਕੋਈ ਆਪਣੇ ਰੰਗ ਦਿਖਾਏ, ਦੋਨੋਂ ਬੇਟੇ ਚੜ੍ਹਾਈ ਕਰ ਗਏ ਦੋ ਹਜ਼ਾਰ ਛੇ 'ਚ ਤੇ ਦੋ ਹਜ਼ਾਰ ਬਾਈ 'ਚ, ਤੇ ਮਿਸਿਜ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਚੜ੍ਹਾਈ ਕਰ ਗਈ। ਪਰ ਪਾਤਸ਼ਾਹ ਨੇ ਇੰਨਾ ਬਲ ਬਖਸ਼ਿਸ਼ ਕੀਤਾ ਕਿ ਉਹਦੀਆਂ ਮਿਹਰਾਂ ਦਾ ਕੋਈ ਅੰਤ ਨਹੀਂ ਹੈ। ਭਵਿੱਖ ਦੇ ਵਿੱਚ ਵੀ ਇਹ ਕਲਮ ਇਸੇ ਤਰ੍ਹਾਂ ਚੱਲਦੀ ਰਹੇਗੀ, ਇਸੇ ਤਰ੍ਹਾਂ ਸਾਰੇ ਕਾਰਜ ਚੱਲਦੇ ਰਹਿਣਗੇ। ਪਾਤਸ਼ਾਹ ਮਿਹਰ ਕਰਕੇ ਦਾਸ ਦੀ ਕਲਮ ਤੋਂ, ਸੱਚੀ ਸੁੱਚੀ ਸੋਚ ਉਡਾਰੀ ਤੋਂ ਸੇਵਾ ਲੈਂਦਾ ਰਹੇ ਤੇ ਭਵਿੱਖਤ ਸਫ਼ਰ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।